ਕਿਸ ਬਿਨਾ ਦੇ ਉੱਪਰ ਆਰੋਪ ਲਗਾ ਸਕਦੇ ਹੋ ਕਿ ਇੱਕ ਬੰਦੇ ਨੂੰ ਮਿਲੀ ਭਗਤ ਦੇ ਤਹਿਤ ਜਿਹੜੇ ਆ ਉਹ ਠੇਕੇ ਅਲਾਟ ਹੁੰਦੇ ਨੇ?
ਜਿਹੜੇ ਅਫਸਰ ਤੇ ਠੇਕੇਦਾਰ ਨੇ, ਇਹ ਰਲੇ ਹੋਏ ਨੇ।
ਇੱਕ ਤਾਂ ਤੁਸੀਂ ਇਹ ਕਹਿ ਰਹੇ ਹੋ, ਇਹ ਵੀ ਦੱਸ ਰਹੇ ਹੋ ਵੀ ਇਹ ਜਿਹੜਾ ਪੈਸਾ ਹੈ, ਸਰਕਾਰ ਕੋਲ ਪੈਸਾ ਤਾਂ ਹੈ ਨਹੀਂ, ਕਹਿੰਦੇ ਵੀ ਅ, ਕਰਜ਼ਾ ਲੈ ਕੇ ਤੇ ਦਿਖਾ ਰਹੇ ਕਿਉਂਕਿ ਇਲੈਕਸ਼ਨ ਆ ਗਿਆ ਵੀ ਅਸੀਂ ਵਿਕਾਸ ਕਰਾ ਰਹੇ ਹਾਂ, ਤੇ ਵਿਕਾਸ ਦੇ ਨਾਂ ਦੇ ਉੱਤੇ ਪੈਸਾ ਖਾ ਰਹੇ ਹੈ ਕੁਝ ਬੰਦੇ।
ਟੈਂਡਰ ਜਿਹੜੇ ਹੈਗੇ ਆ, ਮਤਲਬ ਲਗਭਗ ਦਸ ਕਰੋੜ ਚਾਲੀ ਲੱਖ ਦੇ ਟੈਂਡਰ ਆ ਜਿਹੜੇ ਇੱਕੋ ਕੰਪਨੀ ਨੂੰ ਦਿੱਤੇ ਗਏ ਆ, ਔਰ ਉਹਨੂੰ ਦਿੱਤੇ ਗਏ ਆ ਇੱਕ ਪੁਆਇੰਟ ਪੈਂਤੀ ਪਰਸੈਂਟ ਲੈਸ ਤੇ, ਇੱਕ ਪੁਆਇੰਟ ਪੰਜਾਹ ਪਰਸੈਂਟ ਲੈਸ ਤੇ ਤੇ ਇੱਕ ਪੁਆਇੰਟ ਪਚਵੰਜਾ ਪਰਸੈਂਟ ਲੈਸ ਤੇ।
ਤੁਸੀਂ ਕਿਸੇ ਦੇ ਧਿਆਨ 'ਚ ਲਿਆਂਦਾ ਵੀ ਕਿੱਥੇ ਨੈਕਸਸ ਚੱਲ ਰਿਹਾ ਹੈ ਅਫਸਰਾਂ ਦਾ ਤੇ ਠੇਕੇਦਾਰਾਂ ਦਾ, ਜਿਹਦੇ ਕਰਕੇ ਨੁਕਸਾਨ ਜਿਹੜਾ ਸਰਕਾਰ ਦੇ ਖਜ਼ਾਨੇ ਨੂੰ ਹੋ ਰਿਹਾ?
ਕਈ ਵਾਰ ਉਹਨਾਂ ਨੂੰ ਕਾਲ ਵੀ ਕੀਤੀ, ਸਾਨੂੰ ਬਾਰ-ਬਾਰ ਟਾਈਮ ਦਿੱਤਾ ਗਿਆ, ਅੱਜ ਕੱਲ੍ਹ ਅੱਜ ਕੱਲ੍ਹ, ਸਾਨੂੰ ਦਫ਼ਤਰ ਵੀ ਬੁਲਾਇਆ ਗਿਆ। ਅਸੀਂ ਐਸਸੀ ਸੰਦੀਪ ਸਿੰਘ ਕੋਲ ਕਈ ਵਾਰ ਗਏ ਔਰ ਉਹਨਾਂ ਨੂੰ ਕਿਹਾ ਵੀ ਇਹਦੀ ਨੈਗੋਸ਼ੀਏਸ਼ਨ ਕਰਾਓ, ਇੱਥੇ ਕਰਪਸ਼ਨ ਹੋਈ ਏ। ਉਹਨਾਂ ਮੰਨਿਆ ਵੀ ਏ, ਸਾਡੇ ਕੋਲ ਉਸ ਚੀਜ਼ ਦੇ ਪ੍ਰੂਫ ਵੀ ਹੈਗੇ ਆ।
ਮੈਨੂੰ ਸਮਝ ਆਉਂਦੀ, ਦੇਖੋ ਸਤੱਤਰ ਸਾਲ ਸਾਡੇ ਮੁਲਕ ਨੂੰ ਆਜ਼ਾਦ ਹੋਇਆ ਹੋ ਗਏ ਆ, ਵੀ ਅਸੀਂ ਅਜੇ ਗਲੀਆਂ ਬਣਾਈ ਜਾਂਦੇ ਹਾਂ, ਸੜਕਾਂ ਬਣਾਈ ਜਾਂਦੇ ਹਾਂ, ਟੈਲਾਂ ਲਾਈ ਜਾਂਦੇ ਹਾਂ, ਜਿੱਥੇ ਲੱਗੀਆਂ ਉੱਥੇ ਪੁੱਟ ਕੇ ਨਵੀਆਂ ਲਾਈ ਜਾਂਦੇ ਹਾਂ, ਵੀ ਜਿੱਥੇ ਨਹੀਂ ਅ, ਅ, ਜ਼ਰੂਰਤ ਨਹੀਂ ਹੈ ਉੱਥੇ ਵੀ ਲਾਈ ਜਾਂਦੇ। ਵੀ ਇਹਦੇ ਪਿੱਛੇ ਕੀ ਖੇਡ ਹੈ? ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਇੱਕ ਵੀ ਇੱਕ ਲੌਬੀ ਇੱਕ ਕੰਮ ਕਰ ਰਹੀ ਹੈ, ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ?
ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੁੰਦਾ ਹੈ। ਇੰਪਰੂਵਮੈਂਟ ਟਰਸਟ ਜਾਂ ਕਾਰਪੋਰੇਸ਼ਨ ਦੇ ਜਿਹੜੇ ਅਧਿਕਾਰੀ ਹੈਗੇ ਨਾ, ਇਹ ਚੋਰ ਠੱਗ ਰਲੇ ਹੋਏ ਆ। ਇਹਨਾਂ ਵਿੱਚ ਜਿਹੜੇ ਅਫਸਰ ਹੈ, ਠੇਕੇਦਾਰ ਹੈ, ਇਹ ਮਤਲਬ ਜਿੰਨੀ ਘਪਲੇਬਾਜ਼ੀ ਹੈ ਨਾ, ਇਹ ਆਪਸ ਵਿੱਚ ਮਿਲ ਕੇ ਅੰਡਰਸਟੈਂਡ ਕਰਕੇ।
ਅੰਮ੍ਰਿਤਸਰ ਕਾਰਪੋਰੇਸ਼ਨ ਦੇ ਵਿੱਚ ਇੱਕ ਵੱਡਾ ਘਾਲਮੇਲ ਚੱਲ ਰਿਹਾ ਹੈ। ਕਿਸ ਤਰ੍ਹਾਂ ਅਫਸਰ ਤੇ ਠੇਕੇਦਾਰ ਰਲ ਕੇ ਆਪਸ 'ਚ ਸੈਟਿੰਗ ਕਰਦੇ ਨੇ, ਜਿਹਦਾ ਨੁਕਸਾਨ ਸਰਕਾਰ ਨੂੰ ਝੱਲਣਾ ਪੈਂਦਾ ਹੈ। ਸਤੱਤਰ ਸਾਲ ਹੋ ਗਏ ਨੇ ਸਾਡੇ ਮੁਲਕ ਨੂੰ ਆਜ਼ਾਦ ਹੋਇਆਂ, ਹਜੇ ਤੱਕ ਅਸੀਂ ਗਲੀਆਂ, ਨਾਲੀਆਂ, ਫੁੱਟਪਾਥਾਂ ਤੇ ਸੜਕਾਂ ਤੋਂ ਹੀ ਬਾਹਰ ਨਹੀਂ ਆਏ। ਹਰ ਸਾਲ ਸੜਕਾਂ ਬਣਦੀਆਂ, ਫੁੱਟਪਾਥ ਬਣਦੇ ਨੇ, ਗਲੀਆਂ ਨਾਲੀਆਂ ਬਣਦੀਆਂ ਤੇ ਟੁੱਟ ਜਾਂਦੀਆਂ। ਹਰ ਸਾਲ ਕਰੋੜਾਂ ਰੁਪਏ ਸਰਕਾਰਾਂ ਖਰਚ ਕਰਦੀਆਂ, ਫਿਰ ਵੀ ਇਹ ਜਿਹੜਾ ਸਾਡੇ ਸ਼ਹਿਰ ਦਾ ਵਿਕਾਸ ਕਿਉਂ ਨਹੀਂ ਹੋਇਆ? ਆਖਿਰਕਾਰ ਇਹਦੇ ਪਿੱਛੇ ਕੀ ਕਾਰਨ ਹੈ? ਵੇਖਿਆ ਜਾਏ ਤੇ ਕਰੋੜਾਂ ਰੁਪਏ ਦੇ ਵਿਕਾਸ ਕਾਰਜ ਹਰ ਸਾਲ ਇੰਪਰੂਵਮੈਂਟ ਟਰਸਟ ਜਾਂ ਫਿਰ ਕਾਰਪੋਰੇਸ਼ਨ ਵੱਲੋਂ ਕਰਾਏ ਜਾਂਦੇ ਨੇ, ਪਰ ਇਹ ਵੀ ਕਈ ਚੀਜ਼ਾਂ ਸਾਹਮਣੇ ਆ ਰਹੀਆਂ ਕਿ ਠੇਕੇਦਾਰਾਂ ਦੀ ਮਿਲੀ ਭਗਤ, ਉਹੀ ਠੇਕੇਦਾਰ ਨੇ ਜਿਨ੍ਹਾਂ ਨੂੰ ਮੁੜ ਘੁੜ ਕੇ ਕੰਮ ਦਿੱਤਾ ਜਾਂਦਾ ਹੈ ਕਿਉਂਕਿ ਉਹ ਅਫਸਰਾਂ ਦੇ ਚਹੇਤੇ ਬਣ ਗਏ ਨੇ। ਸਰਕਾਰ ਵੀ ਆਖਰ ਕਰੇ ਤੇ ਕੀ ਕਰੇ? ਹੁਣ ਸਾਡੇ ਸਾਹਮਣੇ ਇੱਕ ਮਾਮਲਾ ਆਇਆ ਜਿਹਨੂੰ ਲੈ ਕੇ ਆਏ ਨੇ ਜਾਗਦਾ ਜਮੀਰ ਐਸੋਸੀਏਸ਼ਨ ਦੇ ਜਿਹੜੇ ਕਰਤਾ ਧਰਤਾ ਨੇ ਸੁਭਾਸ਼ ਸਹਿਗਲ। ਉਹਨਾਂ ਵੱਲੋਂ ਇਹ ਆਰੋਪ ਲਗਾਏ ਗਏ ਨੇ ਕਿ ਇੱਕ ਠੇਕੇਦਾਰ ਦੀ ਜਿਹੜੀ ਕੰਪਨੀ ਹੈ ਉਸ ਨੂੰ ਇੱਕ ਪੁਆਇੰਟ ਪੈਂਤੀ ਪਰਸੈਂਟ, ਇੱਕ ਪੁਆਇੰਟ ਪੰਜਾਹ ਪਰਸੈਂਟ, ਇੱਕ ਪੁਆਇੰਟ ਪਚਵੰਜਾ ਪਰਸੈਂਟ ਲੈਸ ਤੇ ਦਸ ਕਰੋੜ ਤੋਂ ਵੱਧ ਦੇ ਕੰਮ ਅਲਾਟ ਕਰ ਦਿੱਤੇ ਗਏ ਨੇ, ਜਦ ਕਿ ਇਹ ਕੰਮ ਹੋਣੇ ਨੇ ਸਿਰਫ ਟਾਈਲਾਂ ਲੱਗਣੀਆਂ, ਬਿਊਟੀਫਿਕੇਸ਼ਨ ਹੋਣੀ ਹੈ ਬਾਗਾਂ ਦੀ, ਪਾਰਕਾਂ ਦੀ, ਤੇ ਸਿਰਫ ਇੱਕੋ ਕਨਸਟੀਚੁਐਂਸੀ। ਇਹ ਕਨਸਟੀਚੁਐਂਸੀ ਕਿਹੜੀ ਹੈ? ਈਸਟ ਵਿਧਾਨ ਸਭਾ ਹਲਕਾ। ਸਾਡੇ ਨਾਲ ਨੇ ਸੁਭਾਸ਼ ਸਹਿਗਲ। ਸੁਭਾਸ਼ ਜੀ, ਤੁਸੀਂ ਇਹ ਸ਼ਿਕਾਇਤਾਂ ਵੀ ਬਹੁਤ ਕੀਤੀਆਂ, ਤੁਸੀਂ ਇਹ ਕਿਸ ਬਿਨਾਂ ਦੇ ਉੱਪਰ ਆਰੋਪ ਲਗਾ ਸਕਦੇ ਹੋ ਕਿ ਇੱਕ ਬੰਦੇ ਨੂੰ ਮਿਲੀ ਭਗਤ ਦੇ ਤਹਿਤ ਜਿਹੜੇ ਉਹ ਠੇਕੇ ਅਲਾਟ ਹੁੰਦੇ ਨੇ?
ਸਭ ਤੋਂ ਪਹਿਲਾਂ ਸਾਰੇ ਸਰੋਤਾਵਾਂ ਨੂੰ ਦਾਸ ਜਾਗਦਾ ਜਮੀਰ ਦੀ ਪਿਆਰ ਭਰੀ ਨਮਸਕਾਰ। ਜਿਹੜੀ ਅੱਜ ਅੰਮ੍ਰਿਤਸਰ ਦੀ ਕਾਰਪੋਰੇਸ਼ਨ ਹੈ ਜਾਂ ਇੰਪਰੂਵਮੈਂਟ ਟਰਸਟ ਹੈ, ਇਹ ਭ੍ਰਸ਼ਟਾਚਾਰੀਆਂ ਦਾ ਤਬੇਲਾ ਬਣ ਕੇ ਰਹਿ ਗਈ ਹੈ। ਇੱਥੇ ਠੇਕੇਦਾਰ ਤੇ ਜਿਹੜੇ ਅਫਸਰ ਹੈ, ਮਤਲਬ ਜਿਹੜੀ ਲੋਕਾਂ ਦੀ ਦਸਾਂ ਨੌਆਂ ਦੀ ਕਮਾਈ ਹੁੰਦੀ, ਜਿਨ੍ਹਾਂ ਦੇ ਰੂਪ ਟੈਕਸ ਵਿੱਚ ਜਿਹੜੇ ਜਨਤਾ ਦੀ ਭਲਾਈ ਵਾਸਤੇ, ਵਿਕਾਸ ਦੇ ਕੰਮਾਂ ਵਾਸਤੇ ਪੈਸੇ ਯੂਜ਼ ਹੋਣੇ ਹੁੰਦੇ ਆ, ਉਹਦੇ ਵਿੱਚ ਵੱਡੇ ਸਤਰ ਤੇ ਘਪਲੇਬਾਜ਼ੀ ਕਰ ਰਹੇ ਨੇ। ਜਿਹੜੇ ਅਫਸਰ ਤੇ ਠੇਕੇਦਾਰ ਨੇ, ਇਹ ਰਲੇ ਹੋਏ ਨੇ। ਇੱਥੇ ਅਸੀਂ ਪਹਿਲਾਂ ਵੀ ਜਿਹੜੀਆਂ ਕੰਪਲੇਂਟਾਂ ਕੀਤੀਆਂ, ਉਹਦੇ 'ਚ ਸਾਨੂੰ ਅਫਸਰ ਕੋਈ ਨਿਆਂ ਨਹੀਂ ਦਿੰਦੇ। ਅਸੀਂ ਇੱਕ ਆਰ ਟੀ ਆਈ ਨੌ ਨੌ ਨੌਵੇਂ ਮਹੀਨੇ ਪਾਈ ਸੀ, ਤੇਈ ਨੌ ਦੋ ਹਜ਼ਾਰ ਤੇਈ ਨੂੰ, ਜਿੰਦਾ ਜਵਾਬ ਮੰਗਣ ਵਾਸਤੇ ਸਾਡੀਆਂ ਜੁੱਤੀਆਂ ਘਸ ਗਈਆਂ। ਅਸੀਂ ਡੇਲੀ ਜਿਹੜੇ ਕਾਰਪੋਰੇਸ਼ਨ ਦੇ ਐਸ ਸੀ ਏ ਸੰਦੀਪ ਸਿੰਘ ਉਹਨਾਂ ਕੋਲ ਜਾਣਾ, ਉਸ ਤੋਂ ਇਲਾਵਾ ਐਕਸੀਅਨ ਰਣਜੀਤ ਵਾਸੋ ਕੋਲ ਜਾਣਾ, ਅੱਜ ਦਿੰਦੇ ਹਾਂ ਜਵਾਬ, ਕੱਲ੍ਹ ਦਿੰਦੇ ਹਾਂ। ਇਹ ਜਵਾਬ ਮੈਨੂੰ ਜੁੱਤੀਆਂ ਘਸਾ ਕੇ ਤਿੰਨ ਮਹੀਨੇ ਬਾਅਦ ਦਸ ਇੱਕ ਦੋ ਹਜ਼ਾਰ ਚੌਵੀ ਨੂੰ ਮਿਲਿਆ, ਜਦ ਕਿ ਇੱਕ ਰੂਲ ਹੈ ਵੀ ਤੀਹ ਦਿਨ ਦੇ ਅੰਦਰ ਅੰਦਰ ਆਰ ਟੀ ਦਾ ਜਵਾਬ ਦੇਣਾ ਜ਼ਰੂਰੀ ਹੁੰਦਾ ਹੈ। ਵੀ ਮਤਲਬ ਮੇਰੇ ਤੇ ਕਈ ਤਰ੍ਹਾਂ ਦੇ ਦਬਾਅ ਪਾਏ ਗਏ, ਮੈਨੂੰ ਕਈ ਤਰ੍ਹਾਂ ਦੇ ਪ੍ਰਲੋਭਨ ਦਿੱਤੇ ਗਏ ਐਸ ਸੀ ਐਲੋਂ।
ਨਹੀਂ ਨਹੀਂ ਸਰ, ਤੁਸੀਂ ਇਹ ਦੱਸੋ ਵੀ ਘਪਲਾ ਕਿਸ ਤਰ੍ਹਾਂ ਹੋ ਰਿਹਾ? ਠੀਕ ਹੈ, ਤੁਸੀਂ ਆਰ ਟੀ ਦਾ ਜਵਾਬ ਪਾਇਆ, ਜਵਾਬ ਨਹੀਂ ਦਿੰਦੇ। ਤੁਸੀਂ ਇੱਕ ਆਰੋਪ ਲਗਾਉਂਦੇ ਹੋ ਵੀ ਟੈਂਡਰ ਜਿਹੜੇ ਹੈ ਉਹ, ਜਿਵੇਂ ਤੁਸੀਂ ਕਿਹਾ ਇੰਪਰੂਵਮੈਂਟ ਟਰਸਟ ਦੇ ਵਿੱਚ ਇੱਕ ਟੈਂਡਰ ਦਿੱਤੇ ਗਏ ਸੀਗੇ ਇੱਕ ਪੁਆਇੰਟ ਸ਼ਾਇਦ ਸਤੱਤਰ ਲੈਸ ਤੇ, ਤੁਸੀਂ ਬਾਅਦ ਚੋਂ ਉਹਦਾ ਤੇਰਾਂ ਪਰਸੈਂਟ ਕਰਵਾਤਾ ਕਿਉਂਕਿ ਤੁਸੀਂ ਕੰਪਲੇਂਟ ਕੀਤੀ ਵੀ ਇਹਦਾ ਨੁਕਸਾਨ ਸਰਕਾਰ ਨੂੰ ਹੋਣਾ। ਹੁਣ ਇਹ ਜਿਹੜੇ ਦਸ ਕਰੋੜ ਦੇ ਟੈਂਡਰ ਹੈ, ਵੀ ਤੁਹਾਨੂੰ ਲੱਗਦਾ ਵੀ ਕਿੱਥੇ ਸਰਕਾਰ ਦਾ ਕਿਵੇਂ ਨੁਕਸਾਨ ਹੋਇਆ? ਇੱਕ ਤਾਂ ਤੁਸੀਂ ਇਹ ਕਹਿ ਰਹੇ ਹੋ, ਇਹ ਵੀ ਦੱਸ ਰਹੇ ਹੋ ਵੀ ਇਹ ਜਿਹੜਾ ਪੈਸਾ ਹੈ, ਸਰਕਾਰ ਕੋਲ ਪੈਸਾ ਤਾਂ ਹੈ ਨਹੀਂ, ਕਹਿੰਦੇ ਵੀ ਕਰਜ਼ਾ ਲੈ ਕੇ ਤੇ ਦਿਖਾ ਰਹੇ ਕਿਉਂਕਿ ਇਲੈਕਸ਼ਨ ਆ ਗਿਆ ਵੀ ਅਸੀਂ ਵਿਕਾਸ ਕਰਾ ਰਹੇ ਹਾਂ, ਤੇ ਵਿਕਾਸ ਦੇ ਨਾਂ ਦੇ ਉੱਤੇ ਪੈਸਾ ਖਾ ਰਹੇ ਹੈ ਕੁਝ ਬੰਦੇ।
ਬਿਲਕੁਲ ਜੀ, ਬਿਲਕੁਲ ਤੁਸੀਂ ਸਹੀ ਸਵਾਲ ਕੀਤਾ ਦੀਪਕ ਜੀ। ਜਿਹੜਾ ਸਰਕਾਰ ਇਸ ਵੇਲੇ ਵਿਕਾਸ ਕੰਮ ਕਰਾ ਰਹੀ ਏ, ਉਹ ਇਲੈਕਸ਼ਨ ਦੇ ਮੱਦੇਨਜ਼ਰ ਕਰਾਇਆ ਜਾ ਰਿਹਾ ਹੈ। ਉਹਦੇ 'ਚ ਪੰਜਾਬ ਸਰਕਾਰ ਗੋ ਲੋਨ ਲੈ ਰਹੀ ਏ, ਜਿੰਦੀਆਂ ਮੋਟੀਆਂ ਵਿਆਜਾਂ ਜਿਹੜੀਆਂ ਹੈਗੀਆਂ ਸਾਨੂੰ ਤਾਰਨੀਆਂ ਪੈਂਦੀਆਂ। ਉਹ ਪੈਸਾ ਵਿਆਜ ਤਾਂ ਜਨਤਾ ਹੀ ਤਾਰਨੀ ਹੈ, ਸਰਕਾਰ ਨੇ ਤਾਂ ਘਰੋਂ ਲਿਆਣਾ ਹੀ ਨਹੀਂ। ਅਫਸਰ ਲੁੱਟੀ ਜਾ ਰਹੇ ਨੇ, ਠੇਕੇਦਾਰ ਲੁੱਟੀ ਜਾ ਰਹੇ ਨੇ, ਲੀਡਰ ਲੁੱਟੀ ਜਾ ਰਹੇ ਨੇ। ਇਹ ਜਿਹੜੇ ਟੈਂਡਰਾਂ 'ਚ ਹੈਗੀ ਹੈ, ਬੜੇ ਵੱਡੇ ਸਤਰ ਤੇ ਘਪਲੇਬਾਜ਼ੀ ਕਾਫੀ ਸਮੇਂ ਤੋਂ ਹੁੰਦੀ ਆ ਰਹੀ ਹੈ। ਇਹਦੇ 'ਚ ਅੰਮ੍ਰਿਤਸਰ ਦੇ ਇੱਕ ਮੇਨ ਬੰਦੇ ਦਾ ਰੋਲ ਸੀ, ਜਿਹੜਾ ਅੱਜ ਚੰਡੀਗੜ੍ਹ ਬੈਠਾ ਹੈ। ਮੈਂ ਉਹ ਵੀ ਕਿਸੇ ਹਲੇ ਵਕਤ ਆਉਣ ਤੇ ਪ੍ਰੂਫਾਂ ਸਮੇਤ ਜਿਹੜਾ ਗੱਬਰ ਸਿੰਘ ਹੈ, ਉਹਨੂੰ ਵੀ ਮੈਂ ਨੰਗਾ ਕਰਾਂਗਾ ਸਮਾਜ ਦੇ ਸਾਹਮਣੇ।
ਇਹ ਇੱਕ ਟੈਂਡਰ ਜਿਹੜੇ ਹੈਗੇ ਆ, ਮਤਲਬ ਲਗਭਗ ਦਸ ਕਰੋੜ ਚਾਲੀ ਲੱਖ ਦੇ ਟੈਂਡਰ ਆ ਜਿਹੜੇ ਇੱਕੋ ਕੰਪਨੀ ਨੂੰ ਦਿੱਤੇ ਗਏ ਆ, ਔਰ ਉਹਨੂੰ ਦਿੱਤੇ ਗਏ ਆ ਇੱਕ ਪੁਆਇੰਟ ਪੈਂਤੀ ਪਰਸੈਂਟ ਲੈਸ ਤੇ, ਇੱਕ ਪੁਆਇੰਟ ਪੰਜਾਹ ਪਰਸੈਂਟ ਲੈਸ ਤੇ ਤੇ ਇੱਕ ਪੁਆਇੰਟ ਪਚਵੰਜਾ ਪਰਸੈਂਟ ਲੈਸ ਤੇ। ਉਹ ਕੰਪਨੀ ਐਕੂਰੇਟ ਕੰਪਨੀ ਇਹੋ ਜਿਹੀ ਚਹੇਤੀ ਗਈ ਏ ਉਸ ਗੱਬਰ ਸਿੰਘ ਦੀ ਵੀ ਜਿੰਨੇ ਵੀ ਘੱਟ ਰੇਟ ਦੇ ਲੈਸ ਦੇ ਟੈਂਡਰ ਹੁੰਦੇ ਆ, ਉਹਨੂੰ ਹੀ ਮਿਲਦੇ ਆ ਵੱਡੇ।
ਨਹੀਂ ਨਹੀਂ, ਦੇਖੋ ਦੇਖੋ ਇਹ ਜਿਹੜੇ ਟੈਂਡਰ ਪਾਸ ਤੇ ਲੋਕਲ ਲੈਵਲ ਤੇ ਹੁੰਦੇ, ਤੁਸੀਂ ਦੇਖੋ ਆਰੋਪ ਪਈ ਭਾਵੇਂ ਤੁਸੀਂ ਕਿਹਨੂੰ ਮਰਜ਼ੀ ਬਣਾਈ ਜਾਓ, ਉਹ ਨਹੀਂ ਹੈ। ਸਹਿਗਲ ਸਾਹਿਬ, ਤੁਸੀਂ ਆਪਾਂ ਇਹ ਗੱਲ ਕਰੀਏ ਜਿਹੜੀ ਲੋਕਲ ਹੈ, ਵੀ ਜਿਹੜੀ ਲੋਕਲ ਤੁਸੀਂ ਇਹਨਾਂ ਨੂੰ ਮਿਲੇ, ਤੁਸੀਂ ਦੱਸਿਆ ਵੀ ਇਹਦੇ ਤੋਂ ਵੱਧ ਜਿਹੜਾ ਕਿਸੇ ਹੋਰ ਨੇ, ਪਹਿਲਾ ਸਵਾਲ ਤੇ ਹੈ ਵੀ ਕੀ ਕਿਸੇ ਹੋਰ ਬੰਦੇ ਨੇ ਵੱਧ ਟੈਂਡਰ ਲੈਸ ਭਰਿਆ ਸੀਗਾ ਜਾਂ ਵੱਧ ਸੇਵਿੰਗ ਭਰੀ ਸੀਗੀ?
ਆਮ ਤੌਰ ਤੇ ਵੀਹ ਤੋਂ ਲੈ ਕੇ ਤੀਹ ਪਰਸੈਂਟ ਸੇਵਿੰਗ ਲੈਸ ਤੇ ਜਿਹੜੇ ਟੈਂਡਰ ਹੈ ਭਰੇ ਜਾਂਦੇ ਆ, ਸਾਰਿਆਂ ਨੂੰ ਪਤਾ, ਇਹ ਤਾਂ ਬੱਚਾ ਬੱਚਾ ਜਾਣਦਾ ਹੈ। ਔਰ ਬਸ ਇੱਕ ਖਾਸ ਚਹੇਤੀ ਫਰਮ ਹੈ ਜਿਹੜੀ ਦੋ ਕੰਪਨੀਆਂ ਨਾਲ ਲੈ ਕੇ ਹੋਰ ਜਿਹੜੇ ਇਹਨਾਂ ਨਾਲ ਰਿਲੇਟਡ ਹੁੰਦੇ ਆ ਅਫਸਰ, ਤੇ ਉਹਨਾਂ ਦੇ ਟੈਂਡਰ ਭਰਾ ਦਿੰਦੇ ਆ ਘੱਟ ਲੈਸ ਵਿੱਚ, ਔਰ ਜਿਹੜੀ ਜਨਤਾ ਨੂੰ ਤੇ ਸਰਕਾਰ ਨੂੰ ਬੇਵਕੂਫ ਬਣਾਇਆ ਜਾਂਦਾ ਹੈ। ਹੁਣ ਇਹ ਦਸ ਕਰੋੜ ਚੁਤਾਲੀ ਲੱਖ ਦੇ ਜਿਹੜੇ ਟੈਂਡਰ ਹੈਗੇ ਆ, ਇਹ ਐਕੂਰੇਟ ਕੰਕਰੀਟ ਨੂੰ ਈਸਟ ਹਲਕੇ ਦੇ ਦਿੱਤੇ ਗਏ ਆ, ਜਿਹੜੇ ਤੁਹਾਨੂੰ ਦੱਸਿਆ ਵੀ ਜਿਹੜੇ ਡੇਢ ਪਰਸੈਂਟ ਲੈਸ ਤੋਂ ਵੀ ਥੱਲੇ ਗਏ ਆ। ਔਰ ਅਸੀਂ ਇਹਦੇ ਸੰਬੰਧ ਵਿੱਚ ਹੀ ਪਿੱਛੇ ਇੰਪਰੂਵਮੈਂਟ ਟਰਸਟ ਵਿੱਚ ਵੀ ਇਹ ਟੈਂਡਰ ਪਾਸ ਹੋਇਆ ਸੀ ਇੱਕ ਪਰਸੈਂਟ ਸੱਤਰ ਇੱਕ ਪੁਆਇੰਟ ਸੱਤਰ ਪਰਸੈਂਟ ਤੇ, ਜਿੰਦੀ ਅਸੀਂ ਕੰਪਲੇਂਟ ਮਾਨਯੋਗ ਜਿਹੜੇ ਮੰਤਰੀ ਸਾਹਿਬ ਉਹਨਾਂ ਨੂੰ ਕੀਤੀ, ਡਾਇਰੈਕਟਰ ਸਾਹਿਬ ਨੂੰ ਕੀਤੀ ਤੇ ਜਿਹੜੇ ਅਜੇ ਸ਼ਰਮਾ ਹੈਗੇ ਜਿਹੜੇ ਸੈਕਟਰੀ ਉਹਨਾਂ ਨੂੰ ਕੀਤੀ। ਉਸ ਤੋਂ ਬਾਅਦ ਸਾਡੀ ਕੰਪਲੇਂਟ ਤੋਂ ਬਾਅਦ ਉਹਨਾਂ ਨੇ ਜਿਹੜਾ ਉਹ ਟੈਂਡਰ ਸੀ ਨਾ, ਉਹਦੀ ਨੈਗੋਸ਼ੀਏਸ਼ਨ ਕਰਾ ਕੇ ਉਹਨੂੰ ਤੇਰਾਂ ਪਰਸੈਂਟ ਤੇ ਕਰਤਾ। ਇਸ ਦੇ ਨਾਲ ਸਰਕਾਰ ਨੂੰ ਕਿੰਨਾ ਫਾਇਦਾ ਹੋਇਆ? ਉਹ ਤਾਂ ਇੱਕ ਕਰੋੜ ਚੁਰਾਸੀ ਲੱਖ ਦੇ ਟੈਂਡਰ ਸੀ, ਇਹ ਦਸ ਕਰੋੜ ਸਮਥਿੰਗ ਦੇ ਟੈਂਡਰ ਹੈਗੇ ਆ, ਜਿੰਦੀ ਜੇ ਨੈਗੋਸ਼ੀਏਸ਼ਨ ਕਰਾਈ ਜਾਵੇ ਤੇ ਇਹਦੇ ਘੱਟੋ ਘੱਟ ਪੰਜਾਬ ਸਰਕਾਰ ਨੂੰ ਦੋ ਕਰੋੜ ਦਾ ਫਾਇਦਾ ਹੋ ਸਕਦਾ ਹੈ।
ਨਹੀਂ, ਤੁਸੀਂ ਤੁਸੀਂ ਸਹਿਗਲ ਸਾਹਿਬ ਇਸ ਮਾਮਲੇ ਨੂੰ ਲੈ ਕੇ ਤੁਸੀਂ ਕਿਸੇ ਅਫਸਰ ਨਾਲ ਗੱਲ ਕੀਤੀ? ਦੇਖੋ ਹੁਣ ਤਾਂ ਕਮਿਸ਼ਨਰ ਲੱਗ ਗਏ ਨੇ ਨਵੇਂ, ਪਹਿਲੇ ਨਹੀਂ ਸੀਗੇ। ਇਸ ਤੋਂ ਪਹਿਲੇ ਡਿਪਟੀ ਕਮਿਸ਼ਨਰ ਜਿਹੜੇ ਅੰਮ੍ਰਿਤਸਰ ਦੇ ਨੇ ਉਹਨਾਂ ਕੋਲ ਚਾਰ ਸੀ, ਜਾਂ ਉਸ ਤੋਂ ਪਹਿਲੋਂ ਜਿਹੜੇ ਇੱਥੇ ਰਾਹੁਲ ਜਿਹੜੇ ਸੀਗੇ ਉਹ ਸੀ ਕਮਿਸ਼ਨਰ। ਤੁਸੀਂ ਕਿਸੇ ਦੇ ਧਿਆਨ 'ਚ ਲਿਆਂਦਾ ਵੀ ਕਿੱਥੇ ਨੈਕਸਸ ਚੱਲ ਰਿਹਾ ਅਫਸਰਾਂ ਦਾ ਤੇ ਠੇਕੇਦਾਰਾਂ ਦਾ, ਜਿਹਦੇ ਕਰਕੇ ਨੁਕਸਾਨ ਜਿਹੜਾ ਸਰਕਾਰ ਦੇ ਖਜ਼ਾਨੇ ਨੂੰ ਹੋ ਰਿਹਾ?
ਅਠਾਰਾਂ ਦਸ ਦੋ ਹਜ਼ਾਰ ਤੇਈ ਨੂੰ ਅਸੀਂ ਇਹਦੀ ਕੰਪਲੇਂਟ ਕੀਤੀ ਸੀ ਕਮਿਸ਼ਨਰ ਕਾਰਪੋਰੇਸ਼ਨ ਅੰਮ੍ਰਿਤਸਰ। ਉਸ ਤੋਂ ਇਲਾਵਾ ਅਸੀਂ ਇਹਦੀ ਕੰਪਲੇਂਟ ਜਿਹੜੇ ਐਸਸੀਏ ਉਹਨਾਂ ਨੂੰ ਵੀ ਕੀਤੀ, ਉਹਨਾਂ ਨੂੰ ਦਸ ਪੰਦਰਾਂ ਵਾਰ ਮਿਲੇ ਪਰ ਉਹਨਾਂ ਸਾਨੂੰ ਕੋਈ ਨਿਆਂ ਨਹੀਂ ਦਿੱਤਾ। ਅਸੀਂ ਕਿਹਾ ਵੀ ਇਹ ਦੇਖੋ, ਇਹ ਇੱਕ ਟੈਂਡਰ ਹੈ ਜਿਹੜਾ ਮਤਲਬ ਦਸ ਕਰੋੜ ਕਿੰਨੇ ਲੱਖ ਦੇ ਪਾਸ ਹੋਏ ਆ, ਇਹਦੇ ਵਿੱਚ ਸਾਡੀ ਸਰਕਾਰ ਨੂੰ ਕਰੋੜਾਂ ਦਾ ਚੂਨਾ ਲੱਗਦਾ ਪਿਆ, ਇਹਦੀ ਨੈਗੋਸ਼ੀਏਸ਼ਨ ਕਰਾਓ। ਸਾਨੂੰ ਉਹਨਾਂ ਬਾਰ-ਬਾਰ, ਅਸੀਂ ਕਈ ਵਾਰ ਉਹਨਾਂ ਨੂੰ ਕਾਲ ਵੀ ਕੀਤੀ, ਸਾਨੂੰ ਬਾਰ-ਬਾਰ ਟਾਈਮ ਦਿੱਤਾ ਗਿਆ, ਅੱਜ ਕੱਲ੍ਹ ਅੱਜ ਕੱਲ੍ਹ ਸਾਨੂੰ ਦਫ਼ਤਰ ਵੀ ਬੁਲਾਇਆ ਗਿਆ। ਅਸੀਂ ਐਸਸੀ ਸੰਦੀਪ ਸਿੰਘ ਕੋਲ ਕਈ ਵਾਰ ਗਏ ਔਰ ਉਹਨਾਂ ਨੂੰ ਕਿਹਾ ਵੀ ਇਹਦੀ ਨੈਗੋਸ਼ੀਏਸ਼ਨ ਕਰਾਓ, ਇੱਥੇ ਕਰਪਸ਼ਨ ਹੋਈ ਏ। ਉਹਨਾਂ ਮੰਨਿਆ ਵੀ ਏ, ਸਾਡੇ ਕੋਲ ਉਸ ਚੀਜ਼ ਦੇ ਪ੍ਰੂਫ ਵੀ ਹੈਗੇ ਆ। ਉਹ ਵੀ ਜਦੋਂ ਸਮਾਂ ਆਏਗਾ ਅਸੀਂ ਵਿਜੀਲੈਂਸ ਵਿੱਚ ਵੀ ਸਾਨੂੰ ਜਾਣਾ ਪਿਆ ਤਾਂ ਅਸੀਂ ਦਾਂਗੇ। ਸਾਡੇ ਕੋਲ ਪ੍ਰੂਫ ਹੈਗੇ ਆ ਜਿਹਦੇ 'ਚ ਸੰਦੀਪ ਸਿੰਘ ਐਸਸੀ ਨੇ ਮੰਨਿਆ ਵੀ ਇਹਦੇ 'ਚ ਕਰਪਸ਼ਨ ਹੋਈ ਹੈ ਪਰ ਮੈਂ ਨਹੀਂ ਕੀਤੀ।
ਜੇਕਰ ਇੱਕ ਮੌਜੂਦਾ ਐਸਸੀ ਨੂੰ ਇਹ ਪਤਾ ਹੈ ਵੀ ਕਰਪਸ਼ਨ ਹੋਈ ਏ ਤੇ ਉਹਦੀ ਨੈਗੋਸ਼ੀਏਸ਼ਨ ਕਿਉਂ ਨਹੀਂ ਕਰਾਈ ਜਾ ਰਹੀ, ਉਹਦੀ ਇਨਕੁਆਇਰੀ ਕਿਉਂ ਨਹੀਂ ਕਰਾਈ ਜਾ ਰਹੀ?
ਦੇਖੋ ਪ੍ਰਦੀਪ ਸਾਹਿਬ, ਉਹ ਦੇਖੋ ਉਹ ਤੁਹਾਡੇ ਆਰੋਪ ਨੇ, ਕੋਈ ਬੰਦਾ ਕੋਈ ਅਫਸਰ ਇਹ ਨਹੀਂ ਕਹੇਗਾ ਕਿ ਮੈਨੂੰ ਪਤਾ ਹੈ ਕਰਪਸ਼ਨ ਹੋਈ। ਉਹ ਦੇਖੋ ਆਰੋਪ ਨੇ, ਆਰੋਪ ਪ੍ਰਤਿਆਰੋਪ ਨਾ ਜੀ, ਉਹ ਮੈਂ ਉਹਨਾਂ ਨੂੰ ਪੁੱਛਾਂਗਾ ਉਹ ਕੁਝ ਹੋਰ ਕਹਿਣਗੇ, ਪਰ ਕੰਕਰੀਟ ਗੱਲ ਤੁਸੀਂ ਇਹਨੂੰ ਸਵਾਲ ਇਹ ਹੈ ਕਿ ਤੁਸੀਂ ਇਸ ਨੂੰ ਲੈ ਕੇ ਕਿਸੇ ਵੱਡੇ ਅਫਸਰ ਨਾਲ ਗੱਲ ਕੀਤੀ ਵੀ ਸਰਕਾਰ ਦਾ ਨੁਕਸਾਨ ਹੋ ਰਿਹਾ? ਦੇਖੋ ਜਾਂ ਇੱਕ ਕਮੇਟੀ ਬੈਠਦੀ ਹੈ, ਜਿਵੇਂ ਕਮੇਟੀ ਨੇ ਬਾਅਦ ਚੋਂ ਫਾਈਨਲ ਕਰਨਾ ਹੁੰਦਾ ਵੀ ਜਿਹੜੀ ਲੈਸ ਭਰੀ ਗਈ ਹੈ ਜਾਂ ਲੈਸ ਦਿੱਤੀ ਹੈ, ਕੋਈ ਟੈਕਨੀਕਲ ਕਮੇਟੀ ਵੀ ਇਹਨਾਂ ਦੀ, ਉਹਦੇ 'ਚ ਵੀ ਫਾਈਨਲ ਹੁੰਦਾ। ਕੀ ਤੁਸੀਂ ਉਹਨਾਂ ਨਾਲ ਕਿਸੇ ਨਾਲ ਇਹਦੇ ਬਾਰੇ ਸੰਪਰਕ ਕੀਤਾ?
ਅਸੀਂ ਇਹਨਾਂ ਨੂੰ ਬਾਰ-ਬਾਰ ਕੰਪਲੇਂਟ ਕੀਤੀ। ਇਹਨਾਂ ਤਿੰਨ ਅੱਠ ਦੋ ਹਜ਼ਾਰ ਤੇਈ ਨੂੰ ਤਿੰਨ ਅੱਠ ਦੋ ਹਜ਼ਾਰ ਤੇਈ ਨੂੰ ਇੱਕ ਇਹਨਾਂ ਮਤਲਬ ਜਿਹੜੇ ਸਾਰੇ ਅਫਸਰ ਹੈ ਵੱਡੇ ਬੈਠੇ, ਉਹਦੇ ਵਿੱਚ ਸੰਦੀਪ ਸਿੰਘ ਵੀ ਬੈਠੇ, ਦਪਿੰਦਰ ਸਿੰਘ ਐਸ ਵੀ ਬੈਠੇ ਐਸਸੀ, ਰਜੀਵ ਅੰਸਲ ਤੇ ਹੋਰ ਵੀ ਮੈਂਬਰ ਬੈਠੇ। ਇਹਨਾਂ ਦਾ ਫਰਜ਼ ਬਣਦਾ ਸੀ ਉਹਦੇ ਨੈਗੋਸ਼ੀਏਸ਼ਨ ਕੀਤੀ ਜਾਵੇ। ਜਦੋਂ ਏਡੇ ਵੱਡੇ ਟੈਂਡਰ ਉਹਦੀ ਨੈਗੋਸ਼ੀਏਸ਼ਨ ਕਰਵਾਉਣੀ ਚਾਹੀਦੀ ਹੈ, ਉਹਦੀ ਇਨਕੁਆਇਰੀ ਕਰਵਾਉਣੀ ਚਾਹੀਦੀ ਹੈ, ਪਰ ਇਹਨਾਂ ਕੋਈ ਆਪਣਾ ਫਰਜ਼ ਨਹੀਂ ਸਮਝਿਆ। ਸਵਾ ਸਵਾ ਲੱਖ ਰੁਪਇਆ ਮਹੀਨਾ ਤਨਖਾਹਾਂ ਲੈਂਦੇ ਆ। ਇੰਨੀਆਂ ਤਨਖਾਹਾਂ ਲੈਣ ਦੇ ਬਾਵਜੂਦ ਜੇਕਰ ਇਹਨਾਂ ਨੂੰ ਸਰਕਾਰ ਦੇ ਪੈਸੇ ਬਚਾਉਣ ਵਾਸਤੇ ਰੱਖਿਆ ਗਿਆ ਕਿ ਜਾਂ ਸਰਕਾਰ ਦੇ ਪੈਸੇ ਘਪਲੇਬਾਜ਼ੀ ਕਰਵਾਉਣ ਵਾਸਤੇ ਰੱਖਿਆ ਗਿਆ, ਇਹਨਾਂ ਜ਼ਰੂਰੀ ਨਹੀਂ ਸਮਝਿਆ ਵੀ ਇੰਨੇ ਅਫਸਰ ਮੀਟਿੰਗ ਕੀਤੀ, ਮੀਟਿੰਗਾਂ ਦੇ ਖਰਚੇ ਪਾਏ, ਵੀ ਇੰਨੇ ਟੈਂਡਰ ਹੈ ਡੇਢ ਪਰਸੈਂਟ ਲੈਸ ਤੇ ਜਾਂ ਇੱਕ ਪੁਆਇੰਟ ਪੈਂਤੀ ਪਰਸੈਂਟ ਲੈਸ ਤੇ ਗਏ ਆ, ਜਦ ਕਿ ਉਹੋ ਹੀ ਟੈਂਡਰ, ਉਹੋ ਹੀ ਕੰਮ, ਉਹੋ ਹੀ ਸੜਕਾਂ, ਉਹੋ ਹੀ ਟੈਲਾਂ ਵੀਹ ਪਰਸੈਂਟ ਜਾਂ ਤੀਹ ਪਰਸੈਂਟ ਲੈਸ ਤੇ ਜਾ ਰਹੀਆਂ। ਤੇ ਇੱਥੇ ਕਿਹੜੀ ਐਡੀ ਚੁੱਪੀ ਆ ਗਈ ਵੀ ਮੂੰਹ ਤੇ ਆਪਾਂ ਟੇਪਾਂ ਲਾ ਕੇ ਉੱਥੇ ਬਹਿ ਕੇ ਮੀਟਿੰਗ ਕਰਕੇ ਆ ਗਏ?
ਨਹੀਂ, ਇਹ ਨਹੀਂ ਮੈਨੂੰ ਸਮਝ ਆਉਂਦੀ। ਦੇਖੋ ਸਤੱਤਰ ਸਾਲ ਸਾਡੇ ਮੁਲਕ ਨੂੰ ਆਜ਼ਾਦ ਹੋਇਆ ਹੋਏ ਵੀ ਅਸੀਂ ਜੇ ਗਲੀਆਂ ਬਣਾਈ ਜਾਂਦੇ ਹਾਂ, ਸੜਕਾਂ ਬਣਾਈ ਜਾਂਦੇ ਹਾਂ, ਟੈਲਾਂ ਲਾਈ ਜਾਂਦੇ ਹਾਂ, ਜਿੱਥੇ ਲੱਗੀਆਂ ਉੱਥੇ ਪੁੱਟ ਕੇ ਨਵੀਆਂ ਲਾਈ ਜਾਂਦੇ ਹਾਂ, ਵੀ ਜਿੱਥੇ ਨਹੀਂ ਜ਼ਰੂਰਤ ਨਹੀਂ ਹੈ ਉੱਥੇ ਵੀ ਲਾਈ ਜਾਂਦੇ। ਵੀ ਇਹਦੇ ਪਿੱਛੇ ਕੀ ਖੇਡ ਹੈ? ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਇੱਕ ਵੀ ਇੱਕ ਲੌਬੀ ਇੱਕ ਕੰਮ ਕਰ ਰਹੀ ਹੈ, ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ?
ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੁੰਦਾ ਹੈ। ਇੰਪਰੂਵਮੈਂਟ ਟਰਸਟ ਜਾਂ ਕਾਰਪੋਰੇਸ਼ਨ ਦੇ ਜਿਹੜੇ ਅਧਿਕਾਰੀ ਹੈਗੇ ਨਾ, ਇਹ ਚੋਰ ਠੱਗ ਰਲੇ ਹੋਏ ਆ। ਇਹਨਾਂ ਵਿੱਚ ਜਿਹੜੇ ਅਫਸਰ ਹੈ, ਠੇਕੇਦਾਰ ਹੈ, ਇਹ ਮਤਲਬ ਜਿੰਨੀ ਘਪਲੇਬਾਜ਼ੀ ਹੈ ਨਾ, ਇਹ ਆਪਸ ਵਿੱਚ ਮਿਲ ਕੇ ਅੰਡਰਸਟੈਂਡ ਕਰਕੇ। ਕਈ ਵਾਰ ਤਾਂ ਇਸ ਤਰ੍ਹਾਂ ਹੁੰਦਾ ਵੀ ਜਿਵੇਂ ਗਲੀਆਂ ਬਣੀਆਂ ਹੀ ਨਹੀਂ ਹੁੰਦੀਆਂ, ਉਹਨਾਂ ਦੇ ਬਿੱਲ ਬੁੱਲ ਪਾਸ ਹੋ ਜਾਂਦੇ ਆ। ਉਹ ਮਤਲਬ ਪੰਜਾਹ ਪੰਜਾਹ ਲੱਖ ਦੇ ਟੈਂਡਰ ਅਸੀਂ ਪਿੱਛੇ ਵੀ ਇੰਪਰੂਵਮੈਂਟ ਟਰਸਟ ਦੇ ਐਕਸੀਅਨ ਖਿਲਾਫ, ਰਵੀ ਖਿਲਾਫ ਮੰਗ ਕੀਤੀ ਸੀ, ਉਹਦੀਆਂ ਕੰਪਲੇਂਟਾਂ ਵਿਜੀਲੈਂਸ ਵਿੱਚ ਵੀ ਕੀਤੀਆਂ। ਉਹ ਵੀ ਚਲੋ ਸਾਨੂੰ ਕੋਈ ਨਾ ਕੋਈ ਵਿਜੀਲੈਂਸ ਵੱਲੋਂ ਜਵਾਬ ਆ ਜਾਏਗਾ ਦੋ ਚਾਰ ਪੰਜ ਦਿਨ ਤੱਕ ਵੀ।
ਨਹੀਂ ਚਲੋ, ਮਤਲਬ ਮੇਰਾ ਮੇਰਾ ਸਵਾਲ ਇਹ ਹੈ ਵੀ ਤੁਸੀਂ ਦੇਖੋ ਵੀ ਹਜੇ ਤੱਕ ਤੁਹਾਨੂੰ ਕੀ ਲੱਗਦਾ ਵੀ ਇਹ ਸਿਰਫ ਆਪਣੀ ਕਮਿਸ਼ਨ ਤੇ ਆਪਣੀ ਜਿਹੜੀ ਹੈ ਉਹ ਵੱਢੀ ਲੈਣ ਵਾਸਤੇ, ਰਿਸ਼ਵਤ ਲੈਣ ਵਾਸਤੇ ਸਰਕਾਰ ਦਾ ਨੁਕਸਾਨ ਕਰਦੇ ਆ, ਕੀ ਲੱਗਦਾ ਤੁਹਾਨੂੰ?
ਇਹ ਜਿੰਨੇ ਅਫਸਰ ਹੈ ਨਾ, ਜੇਈ ਤੋਂ ਲੈ ਕੇ ਜੇਈ, ਐਸਡੀਓ, ਐਕਸੀਐਨ, ਐਸਸੀ, ਸਾਰੇ ਦੋ ਦੋ ਪਰਸੈਂਟ ਕਮਿਸ਼ਨ ਲੈਂਦੇ ਆ। ਪੰਦਰਾਂ ਪਰਸੈਂਟ ਤਾਂ ਪਹਿਲਾਂ ਟੈਂਡਰ ਚੋਂ ਕਮਿਸ਼ਨ ਇਹਨਾਂ ਅਫਸਰਾਂ ਦੀ ਹੁੰਦੀ ਹੈ, ਪਹਿਲਾਂ ਇਹਨਾਂ ਦੇ ਢਿੱਡ ਭਰੇ ਜਾਂਦੇ ਆ।
ਮਤਲਬ ਜੇ ਦਸ ਕਰੋੜ ਦਾ ਮੰਨ ਲਓ ਟੈਂਡਰ ਹੈ ਤੇ ਡੇਢ ਕਰੋੜ ਰੁਪਏ ਇਹਨਾਂ ਨੂੰ ਕਮਿਸ਼ਨ ਦੇਣੀ ਹੀ ਪੈਣੀ ਹੈ, ਕੰਮ ਭਾਵੇਂ ਕੋਈ ਕਰੇ, ਭਾਵੇਂ ਏ ਕਰੇ, ਭਾਵੇਂ ਬੀ ਕਰੇ, ਭਾਵੇਂ ਸੀ ਕਰੇ।
ਇਹਨਾਂ ਨੂੰ ਹਾਂ, ਪੰਦਰਾਂ ਪਰਸੈਂਟ ਇਹਨਾਂ ਦੀ ਕਮਿਸ਼ਨ ਹੁੰਦੀ ਏ। ਉਸ ਤੋਂ ਬਾਅਦ ਇਹਨਾਂ ਨੇ
ਮਤਲਬ ਐਸੀ ਅਕਾਊਂਟੈਂਟ ਵੀ ਸ਼ਾਮਲ ਹੋਣਾ ਜਿਹਨੇ ਬਿੱਲ ਪਾਸ ਕਰਨੇ, ਮੇਲ ਕੰਮ ਤੇ ਅਕਾਊਂਟੈਂਟ ਨੂੰ ਦਾ।
ਬਿਲਕੁਲ ਜੀ, ਅਕਾਊਂਟੈਂਟ ਵੀ ਲੈਂਦਾ ਜੇ, ਦੋ ਪਰਸੈਂਟ ਅਕਾਊਂਟੈਂਟ ਵੀ ਲੈਂਦਾ ਜੇ। ਇਹ ਤਾਂ ਤੁਸੀਂ ਠੇਕੇਦਾਰਾਂ ਕੋਲ ਭਾਸ਼ਾ ਸਮਝ ਲਓ, ਤੁਹਾਨੂੰ ਆਪੇ ਪਤਾ ਲੱਗ ਜਾਏਗਾ। ਇਹ ਖੇਡ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਪਿਛਲੇ ਪੰਜ ਸੱਤ ਸਾਲ ਤੋਂ ਸਾਡੇ ਸਾਹਮਣੇ ਚੱਲਦਾ ਆ ਰਿਹਾ। ਔਰ ਹਾਂ, ਅਸੀਂ ਵੇਖਿਆ ਜਿਹੜੇ ਪਿੱਛੇ ਆਏ ਆ, ਕੁਝ ਐਨ ਜੀ ਓ ਦੇ ਆਏ ਆ ਚੇਅਰਪਰਸਨ ਜਾਂ ਕੁਝ ਹੋਰ ਬੁਲਾਰੇ ਆਏ ਆ, ਉਹਨਾਂ ਨੇ ਆਵਾਜ਼ ਚੁੱਕੀ ਏ। ਇੱਕ ਪੰਜਾਬ ਦਾ ਮਸ਼ਹੂਰ ਬੁਲਾਰਾ, ਚਲੋ ਮੈਂ ਉਹਦਾ ਨਾਂ ਨਹੀਂ ਲਾਂਗਾ, ਉਹਨੇ ਵੀ ਬੜੀ ਆਵਾਜ਼ ਚੁੱਕੀ, ਇੰਪਰੂਵਮੈਂਟ ਟਰਸਟ ਜਾ ਕੇ ਬਹਿ ਕੇ ਲਾਈਵ ਹੋਇਆ ਸੀ, ਪਰ ਬਾਅਦ 'ਚ ਉਹਦੀ ਆਵਾਜ਼ ਦਾਬੀ ਗਈ, ਉਹਦੀ ਆਵਾਜ਼ ਬੰਦ ਕਰ ਦਿੱਤੀ ਗਈ, ਉਹਦੀਆਂ ਅੱਖਾਂ ਦੇ ਅੱਗੇ ਨੋਟਾਂ ਦੀ ਪੱਟੀ ਬੰਨ੍ਹ ਦਿੱਤੀ ਗਈ। ਉਹਨੇ ਦੁਬਾਰਾ ਕਦੇ ਇੰਪਰੂਵਮੈਂਟ ਟਰਸਟ 'ਚ ਵਿਰੋਧ ਨਹੀਂ ਕੀਤਾ। ਉਹ ਕੀ ਕਰਦੇ ਆ, ਟੈਂਡਰਾਂ 'ਚ ਭਾਈਵਾਲੀਆਂ ਪਾ ਲੈਂਦੇ ਆ, ਟੈਂਡਰਾਂ 'ਚ ਹਿੱਸੇ ਪਾ ਲੈਂਦੇ ਆ। ਇਹ ਇਹ ਮਤਲਬ ਇਹ ਜਿਹੜਾ ਚੋਰ ਕੁੱਤੇ ਦਾ ਖੇਡ ਆ ਨਾ, ਇਹ ਲਗਾਤਾਰ ਪਿਛਲੇ ਪੰਜ ਸਾਲ ਤੋਂ ਸਾਡੇ ਸਾਹਮਣੇ ਚੱਲਿਆ ਆ ਰਿਹਾ। ਹੁਣ ਅਸੀਂ ਜਿਹੜੀ ਆਵਾਜ਼ ਚੁੱਕੀ ਹੈ, ਤੁਹਾਨੂੰ ਕਦੀ ਵੀ ਇਹ ਕੰਪਲੇਂਟ ਨਹੀਂ ਮਿਲੇਗੀ ਵੀ ਜਾਗਦਾ ਜਮੀਰ ਨੇ ਜਿਹੜੀ ਆਵਾਜ਼ ਚੁੱਕੀ ਹੈ ਉਹ ਦੱਬੀ ਗਈ ਹੈ ਜਾਂ ਜਾਗਦਾ ਜਮੀਰ ਦੇ ਜਿਹੜੇ ਦਾਸ ਆ ਸੁਭਾਸ਼ ਸਹਿਗਲ ਚੁੱਪ ਹੋ ਗਏ ਆ। ਅਸੀਂ ਜਿਹੜੇ ਵੀ ਮੁੱਦੇ ਚੁੱਕੇ ਆ, ਜਿਹੜੇ ਜਨਤਾ ਪੱਖੀ ਮੁੱਦੇ ਚੁੱਕੇ ਆ, ਜਿੰਨਾ ਚਿਰ ਤੱਕ ਜਨਤਾ ਦੇ ਪੱਖੇ ਫੈਸਲਾ ਨਹੀਂ ਹੋਇਆ, ਅਸੀਂ ਚੁੱਪ ਨਹੀਂ ਬੈਠੇ।
ਤੇ ਸਰ ਤੁਸੀਂ ਇੱਕ ਮੇਰੇ ਖਿਆਲ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਇਹਦੀ ਕੰਪਲੇਂਟ ਕੀਤੀ ਹੈ, ਉਹਦੇ 'ਚ ਫਿਰ ਡਿਪਟੀ ਕਮਿਸ਼ਨਰ ਸਾਹਿਬ ਨੇ ਮਤਲਬ ਤੁਹਾਨੂੰ ਇੱਕ ਮਿਊਨਿਸਪਲ ਕਮਿਸ਼ਨਰ ਨੂੰ ਵੀ ਤੁਸੀਂ ਕੀਤੀ ਹੈ ਵੀ ਹਲਕਾ ਪੂਰਬੀ ਦੇ ਦੇਖੋ ਇੱਕ ਕੰਪਲੇਂਟ ਕਰਦੇ ਨੇ। ਦੇਖੋ ਇਹਦੇ 'ਚ ਮੈਂ ਕਹਾਂਗਾ ਕੈਮਰਾਮੈਨ ਨੂੰ ਵੀ ਵੀ ਕਹਿੰਦਾ ਹਲਕਾ ਪੂਰਬੀ ਵਿੱਚ ਚੱਲ ਰਹੇ ਵਿਕਾਸ ਕੰਮਾਂ ਦੀ ਸ਼ਿਕਾਇਤ, ਤੇ ਉਹਦੇ 'ਚ ਇਹ ਸਾਫ਼ ਹੀ ਲਿਖਦੇ ਨੇ ਵੀ ਵੀਹ ਕਾਰਪੋਰੇਸ਼ਨ ਵੱਲੋਂ ਲੱਗ ਰਹੇ ਟੈਂਡਰਾਂ ਵਿੱਚ ਸੇਵਿੰਗ ਵੀਹ ਪਰਸੈਂਟ ਤੀਹ ਪਰਸੈਂਟ ਆਮ ਜਾ ਰਹੀ ਹੈ, ਪਰ ਟੈਂਡਰ ਜਿਹੜਾ I D ਹੈ ਉਹ ਨੰਬਰ ਲਿਖਿਆ ਇਹਨਾਂ ਨੇ, ਉਹਦੇ ਵਿੱਚ ਡੇਢ ਪਰਸੈਂਟ ਲਿਖਿਆ, ਫਿਰ ਇੱਕ 'ਚ ਇੱਕ ਪੁਆਇੰਟ ਪੈਂਤੀ ਪਰਸੈਂਟ ਲਿਖਿਆ, ਇੱਕ 'ਚ ਇੱਕ ਪੁਆਇੰਟ ਪਚਵੰਜਾ ਪਰਸੈਂਟ ਲਿਖਿਆ। ਫਿਰ ਇਹ ਕਹਿੰਦੇ ਨੇ ਵੀ ਇਹਨਾਂ ਦੇ ਇਹਨਾਂ ਦੇ ਮੁਤਾਬਕ ਵੀ ਕੋਈ ਨੈਗੋਸੀਏਸ਼ਨ ਨਹੀਂ ਹੋਈ, ਜਿਹਦੇ ਨਾਲ ਸਰਕਾਰ ਨੂੰ ਦੋ ਕਰੋੜ ਰੁਪਏ ਦਾ ਨੁਕਸਾਨ ਹੋਇਆ, ਦੋ ਕਰੋੜ ਰੁਪਏ ਦਾ ਘਾਟਾ ਪਿਆ। ਤੇ ਫਿਰ ਉਦੋਂ ਪਿਆ ਘਾਟਾ ਜਦੋਂ ਕਿ ਸਰਕਾਰ ਕਰਜ਼ਾ ਲੈ ਲੈ ਕੇ ਤੇ ਜਿਹੜੇ ਆ ਵਿਕਾਸ ਕੰਮ ਕਰਾ ਰਹੀ ਹੈ, ਡਿਵੈਲਪਮੈਂਟ ਕਰਵਾ ਰਹੀ ਹੈ, ਤੇ ਪੰਜਾਬ ਤੇ ਫਿਰ ਕਰਜ਼ਦਾਰ ਆਪੇ ਹੋਵੇਗਾ ਜਦੋਂ ਇਹ ਅਫਸਰ ਜਿਹੜੇ ਹੈ ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਣਗੇ। ਅੱਛਾ ਸਹਿਗਲ ਸਾਹਿਬ, ਹੁਣ ਜਿਵੇਂ ਮੰਨ ਲਓ ਤੁਹਾਡੀ ਸੁਣਵਾਈ ਨਹੀਂ ਹੁੰਦੀ ਜਾਂ ਤੁਸੀਂ ਐਸਸੀ ਸਾਹਿਬ ਨੂੰ ਮਿਲੇ, ਮੈਂ ਵੀ ਵੈਸੇ ਇਸ ਨੂੰ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਿਆਂ ਵੀ ਇਸ ਨੂੰ ਲੈ ਕੇ ਮੈਂ ਐਸਸੀ ਸੰਦੀਪ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਉਸ ਵੇਲੇ ਇਹ ਮੇਰਾ ਜਿਹੜਾ ਸੀਗਾ ਮੇਰੀ ਜ਼ਿੰਮੇਵਾਰੀ ਦਾ ਨਹੀਂ ਸੀਗਾ ਇਹ ਕੰਮ, ਤੇ ਇਹ ਸੀਗੀ ਉਦੋਂ ਉਹਨਾਂ ਨੇ ਗੱਲ ਕੀਤੀ ਹੈ ਵੀ ਦਪਿੰਦਰ ਸਿੰਘ ਐਸਸੀ ਨੇ, ਦਪਿੰਦਰ ਸਿੰਘ ਸੰਧੂ ਉਸ ਵੇਲੇ ਇਸ ਚੀਜ਼ ਨੂੰ ਦੇਖਦੇ ਸਨ। ਤੇ ਫਿਰ ਮੈਂ ਗੱਲ ਕੀਤੀ ਜਿਹੜੇ ਉਸ ਵੇਲੇ ਸਨ ਐਕਸੀਅਨ ਨੇ ਰਾਜੀਵ, ਉਹ ਕਹਿੰਦੇ ਵੀ ਵਰਕ ਆਰਡਰ ਤੋਂ ਬਾਅਦ ਨੈਗੋਸੀਏਸ਼ਨ ਜਿਹੜੀ ਹੈ ਨਹੀਂ ਹੋ ਸਕਦੀ ਤੇ ਇਹ ਪਾਵਰ ਜਿਹੜੀ ਹੈ ਐਸਸੀ ਦੀ ਹੁੰਦੀ ਹੈ। ਹੁਣ ਤੁਸੀਂ ਸੁਭਾਸ਼ ਜੀ ਕੁਝ ਕਹਿਣਾ ਚਾਹੋ ਵੀ ਉਸ ਕਮੇਟੀ ਦੇ ਵਿੱਚ ਜਿਹੜੇ ਸੰਦੀਪ ਸਿੰਘ ਵੀ ਸ਼ਾਮਲ ਸਨ?
ਬਿਲਕੁਲ ਜੀ, ਸੰਦੀਪ ਸਿੰਘ ਝੂਠ ਬੋਲ ਰਹੇ ਨੇ, ਐਸਸੀ ਹੋ ਗਏ ਏਡੇ ਵੱਡੇ ਅਹੁਦੇ ਤੇ ਬਹਿ ਕੇ ਝੂਠ ਬੋਲ ਰਹੇ ਨੇ। ਜਿਹੜੀ ਤਿੰਨ ਅੱਠ ਦੋ ਹਜ਼ਾਰ ਤੇਈ ਨੂੰ ਮੀਟਿੰਗ ਹੋਈ ਹੈ ਇਹਨਾਂ ਦੀ, ਇਹ ਉੱਥੇ ਮੌਜੂਦ ਸੀ। ਇਹ ਬਕਾਇਦਾ ਆਰ ਟੀ I ਦੇ ਰਾਹੀਂ ਆਪਾਂ ਜਵਾਬ ਮੰਗਿਆ, ਰਾਜੀਵ ਬਾਂਸਲ ਵੀ ਮੌਜੂਦ ਸੀ, ਦਪਿੰਦਰ ਸਿੰਘ ਵੀ ਮੌਜੂਦ ਸੀ। ਉਸ ਤੋਂ ਬਾਅਦ ਅਸੀਂ ਲਗਾਤਾਰ ਜਿਹੜੇ ਸੰਦੀਪ ਸਿੰਘ ਐਸਸੀ ਹੈਗੇ ਆ, ਉਹਨਾਂ ਨੂੰ ਕੰਪਲੇਂਟਾਂ ਦੇ ਰਹੇ ਹਾਂ ਬਕਾਇਦਾ ਰਿਟਰਨ। ਸਾਡੇ ਕੋਲ ਸਾਰੀਆਂ ਕੰਪਲੇਂਟਾਂ ਵਨ ਬਾਈ ਵਨ ਹੈਗੀਆਂ। ਜਦੋਂ ਇੱਕ ਚੀਜ਼ ਸਾਫ਼ ਪਤਾ ਲੱਗਦੀ ਵੀ ਦੋ ਕਰੋੜ ਰੁਪਏ ਦਾ ਘਪਲਾਬਾਜੀ ਹੋ ਰਹੀ ਹੈ ਦਸ ਕਰੋੜ ਵਿੱਚੋਂ, ਤੇ ਕੀ ਸੰਦੀਪ ਰਿਸ਼ੀ ਜਿਹੜੇ ਉਹਨਾਂ ਦਾ ਫਰਜ਼ ਨਹੀਂ ਬਣਦਾ?
ਸੰਦੀਪ ਰਿਸ਼ੀ ਨਹੀਂ, ਸੰਦੀਪ ਸਿੰਘ।
ਉਹ ਸੌਰੀ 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 ਇਹਦੇ ਵਿੱਚ ਐਸਸੀ ਸੰਦੀਪ ਸਿੰਘ ਦੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਜੇ ਦੋ ਕਰੋੜ ਦਾ ਚੂਨਾ ਲੱਗਦਾ ਪਿਆ ਇੱਕ ਗਿਆਰਾਂ ਕਰੋੜ ਦੀ ਰਕਮ ਵਿੱਚ ਜਾਂ ਸਾਢੇ ਦਸ ਕਰੋੜ ਦੀ ਵਿੱਚ, ਤੇ ਉਹਦੀ ਇਨਕੁਆਇਰੀ ਕਰਾਈ ਜਾਵੇ?
ਅੱਛਾ, ਨਹੀਂ ਨਹੀਂ, ਕਦੀ ਇਹ ਸਹਿਗਲ ਸਾਹਿਬ ਦੇਖਿਆ ਤੁਸੀਂ ਜਾ ਕੇ? ਦੇਖੋ, ਚਲੋ ਇਹ ਤੇ ਕਿਆ ਜੇ ਕਿਸੇ ਨੇ ਪੈਸਾ ਹੀ ਮੰਨ ਲਓ ਖਾਣਾ ਹੋਵੇ, ਜਿਸ ਤਰ੍ਹਾਂ ਕਰਦੇ ਨੇ ਆਮ ਤੌਰ ਦੇ ਉੱਤੇ, ਕਿਉਂਕਿ ਜੋ ਸਾਡੇ ਤੱਕ ਵੀ ਸੂਚਨਾਵਾਂ ਪਹੁੰਚਦੀਆਂ ਵੀ ਜਿੱਥੇ ਟਾਇਲ ਲੱਗੀ ਪਹਿਲੇ ਉਹਨੂੰ ਪੁੱਟਦੇ ਨੇ, ਫਿਰ ਫੋਟੋ ਖਿੱਚਦੇ ਨੇ, ਫਿਰ ਟਾਇਲ ਲੱਗ ਜਾਂਦੀ ਉੱਥੇ। ਮਤਲਬ ਕਿਆ ਵਾਕਈ ਇਹ ਕੰਮ ਹੁੰਦੇ ਨੇ? ਪਾਰਕਾਂ ਦੀ ਡਿਵੈਲਪਮੈਂਟ ਜਿਹੜੀ ਹੈ ਉਹ ਪੈਸਾ ਖਰਚ ਕੀਤਾ ਜਾ ਰਿਹਾ ਜਾਂ ਫਿਰ ਇਹ ਸਾਰਾ ਪੈਸਾ ਰਲ ਕੇ ਖੁਰਦ-ਬੁਰਦ ਕਰ ਲਿਆ ਜਾਂਦਾ ਹੈ?
ਸ਼੍ਰੀਮਾਨ ਜੀ, ਸਾਰਾ ਪੈਸਾ ਰਲ ਮਿਲ ਕੇ ਖੁਰਦ-ਬੁਰਦ ਕੀਤਾ ਜਾ ਰਿਹਾ। ਮੈਂ ਤੁਹਾਨੂੰ ਸਮੇਂ ਆਉਣ ਤੇ ਮਤਲਬ ਇਹਦੇ ਪ੍ਰੂਫ ਦਿੰਦਾ ਰਹਾਂਗਾ, ਇਹਦੀ ਜਾਣਕਾਰੀ ਦਿੰਦਾ ਰਹਾਂਗਾ, ਜਨਤਾ ਨੂੰ ਅਵਗਤ ਕਰਾਉਂਦਾ ਰਹਾਂਗਾ। ਸਾਡੇ ਕੋਲ ਕਾਫੀ ਇਹਨਾਂ ਦੀਆਂ ਜਿਹੜੀਆਂ ਭ੍ਰਿਸ਼ਟਾਚਾਰੀਆਂ ਹੈਗੀਆਂ, ਉਹਨਾਂ ਦੇ ਐਵੀਡੈਂਸ ਆ ਗਏ ਆ, ਪਰ ਸਮੇਂ-ਸਮੇਂ ਸਿਰ ਇਹ ਹਾਲੇ ਕਾਰਵਾਈ ਨਹੀਂ ਕਰ ਰਹੇ। ਇਹ ਬੈਠੇ ਇਹ ਵੀ ਮਤਲਬ ਸ਼ਾਇਦ ਸਹਿਗਲ ਸਾਹਿਬ ਡਰ ਜਾਣਗੇ ਜਾਂ ਸਹਿਗਲ ਸਾਹਿਬ ਨੂੰ ਕੋਈ ਲਾਲਚ ਦੇ ਦਾਂਗੇ, ਜਾਗਦਾ ਜਮੀਰ ਵਾਲਾ ਬਹਿ ਜਾਏਗਾ। ਮੇਰਾ ਰਿਕਾਰਡ ਹੈਗਾ, ਮੈਂ ਨਾ ਕਦੀ ਡਰਿਆ।
ਨਹੀਂ, ਇੱਕ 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 ਸੈਕਿੰਡ ਸਾਹਿਬ, ਇਹ ਵੀ ਆਰੋਪ ਲਗਾਉਂਦੇ ਵੀ ਇਹ ਸਸਤੀ ਸ਼ੋਹਰਤ ਪਾਉਣ ਵਾਸਤੇ ਵੀ ਇਸ ਤਰ੍ਹਾਂ ਦੀਆਂ ਸਾਡੇ ਤੇ ਲਾਉਂਦੇ ਵੀ ਕੋਈ ਜੇ ਕਹਿੰਦੇ ਵੀ ਅਸੀਂ ਕੋਈ ਚੋਰੀ ਚਕਾਰੀ ਕੀਤੀ ਹੋਵੇ ਤੇ ਸਾਨੂੰ ਫੜਨ ਵਾਸਤੇ ਵਿਜੀਲੈਂਸ ਵੀ ਹੈ, ਹੋਰ ਵੀ ਬਹੁਤ ਸਾਰੀਆਂ ਏਜੰਸੀਆਂ ਵੀ ਸਾਨੂੰ ਫੜ ਫਿਰ ਫੜ ਸਕਦੀਆਂ।
ਕੋਈ ਨਹੀਂ, ਵਿਜੀਲੈਂਸ ਵਾਲੇ ਇਹਨਾਂ ਤੇ ਛੇਤੀ ਕਾਰਵਾਈ ਕਰੇਗੇ। ਪਿੱਛੇ ਹੋਈਆਂ, ਵਿਸ਼ਾਲ ਜੀ ਤੇ ਵੀ ਹੋਈ ਏ, ਹੋਰ ਵੀ ਤੁਹਾਡੇ ਕਿੰਨੇ ਇੰਪਰੂਵਮੈਂਟ ਟਰਸਟ ਵਾਲੇ ਕਿੰਨੇ ਹੋਈਆਂ।
ਇੰਪਰੂਵਮੈਂਟ ਟਰਸਟ ਵਾਲੇ ਤੇ
ਕੋਈ ਨਹੀਂ, ਇਹਨਾਂ ਦਾ ਨੰਬਰ ਵੀ ਲੱਗਣ ਵਾਲੇ ਆ। ਅਸੀਂ ਵਿਜੀਲੈਂਸ ਕੋਲ ਗਏ ਨਹੀਂ ਸੀ, ਹੁਣ ਅਸੀਂ ਸ਼ੁਰੂ ਕਰਤਾ ਜਾਣਾ। ਜਿਹੜੇ ਇਹਨਾਂ ਦੇ ਸ਼ੌਂਕ ਆ ਉਹ ਵੀ ਪੂਰੇ ਕਰ ਦਾਂਗੇ। ਜਿਹੜੀਆਂ ਜੇਲ੍ਹਾਂ ਬਣੀਆਂ ਕਿਹਨਾਂ ਵਾਸਤੇ ਬਣੀਆਂ? ਇਹਨਾਂ ਮੁਜਰਮਾਂ ਵਾਸਤੇ ਬਣੀਆਂ ਜਿਹੜੇ ਕਰਪਸ਼ਨ ਕਰ ਰਹੇ ਆ, ਔਰ ਛੇਤੀ ਇਹਨਾਂ ਦੀ ਖਾਹਿਸ਼ ਪੂਰੀ ਹੋਏਗੀ। ਬਾਕੀ ਸਹਿਗਲ ਨੇ ਸ਼ੋਹਰਤ ਲੈ ਕੀ ਕਰਨਾ ਨਾ ਮੈਂ ਕੋਈ ਪੋਲੀਟੀਕਲ ਪਾਰਟੀ ਨਾਲ ਸੰਬੰਧ ਰੱਖਦਾ ਵਾਂ, ਕਿਉਂਕਿ ਮੈਂ ਵੇਖ ਲਿਆ ਜਿਹੜੇ ਜਿਹੜੇ ਪੋਲੀਟੀਕਲ ਲੀਡਰ ਸੀ ਉਹਨਾਂ ਮੈਨੂੰ ਯੂਜ਼ ਕੀਤਾ। ਉਹਨਾਂ ਜਦੋਂ ਮਤਲਬ ਸੱਤਾ ਹੀ ਨਹੀਂ ਹੈਗੇ ਉਦੋਂ ਸਾਡੇ ਅੱਗੇ ਆਉਂਦੇ ਸੀ, ਸਹਿ ਜਾਗਦਾ ਜਮੀਰ ਸਾਡੇ ਨਾਲ ਹੈ, ਸਾਡੇ ਦਫ਼ਤਰਾਂ ਜਾ ਕੇ ਮੀਟਿੰਗਾਂ ਕਰਦੇ ਸੀ, ਸਾਡਾ ਸਮਰਥਨ ਕਰੋ, ਤੇ ਜਦੋਂ ਲੀਡਰ ਬਣ ਗਏ ਬਾਅਦ ਸਾਡੇ ਤੇ ਪਰਚੇ ਕਰਾਤੇ।
ਤੇ ਬਾਅਦ ਚ ਤੁਹਾਡੇ ਪਰਚਾ ਕਰਾਤਾ।
ਕਿਹਨੂੰ ਨਹੀਂ ਪਤਾ ਹੈਗਾ, ਜਨਤਾ ਸਭ ਕੁਝ ਜਾਣਦੀ ਏ। ਬਾਕੀ ਕੋਈ ਗੱਲ ਨਹੀਂ, ਉਹਨਾਂ ਜੋ ਕਰਨਾ ਹੀ ਕਰਤਾ। ਬਾਕੀ ਵਾਹਿਗੁਰੂ ਤਾਂ ਹੈਗਾ, ਪਰਮਾਤਮਾ ਤਾਂ ਹੈਗਾ, ਉਹਨਾਂ ਨੂੰ ਉਹਨਾਂ ਦੇ ਕਰਮਾਂ ਦੀ ਸਜ਼ਾ ਜ਼ਰੂਰ ਮਿਲੇਗੀ।
ਅੱਛਾ, ਜੇ ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਫਿਰ ਤੁਸੀਂ ਕੀ ਕਰੋਗੇ? ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੋ ਵੀ ਸਮਾਂ ਮੰਗੋਗੇ ਮਿਲਣ ਵਾਸਤੇ? ਤੁਸੀਂ ਲੋਕਲ ਬਾਡੀ ਸੈਕਟਰੀ ਨਾਲ ਮੁਲਾਕਾਤ ਕਰੋਗੇ ਇਸ ਨੂੰ ਲੈ ਕੇ? ਕਿਉਂਕਿ ਇਹ ਕੰਮ ਸਿਰਫ ਅੰਮ੍ਰਿਤਸਰ ਤਾਂ ਹੁੰਦਾ ਨਹੀਂ ਹੋਣਾ, ਇਹ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਸਾਰਾ ਸਿਸਟਮ ਜਿਹੜਾ ਚੱਲਦਾ ਹੈ, ਰਿਸ਼ਵਤ ਦਾ ਜਿਹੜਾ ਖੇਡ ਹੈ, ਇਹ ਤਾਂ ਸਾਰਾ ਪੂਰੇ ਪੰਜਾਬ 'ਚ ਹੀ ਚੱਲਦਾ ਹੋਣਾ ਫਿਰ।
ਇਹਦੇ ਮਗਰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਇਹਦੇ ਮਗਰ ਇੱਕ ਮਾਸਟਰ ਮਾਈਂਡ ਹੈਗਾ ਜਿਹੜਾ ਜਿਹਨੂੰ ਮੈਂ ਬਾਰ-ਬਾਰ ਗੱਬਰ ਸਿੰਘ ਕਹਿੰਦਾ ਵਾਂ। ਉਹ ਚੰਡੀਗੜ੍ਹ ਬੈਠਾ ਹੈ, ਉਹਦੀ ਧੌਣ ਤੇ ਅਸੀਂ ਫੜਨਾ ਹੈ। ਉਹ ਬੜਾ ਜ਼ੋਰ ਲਾ ਰਿਹਾ।
ਨਹੀਂ ਨਹੀਂ, ਚਲੋ ਮੈਂ ਮੈਂ ਤੁਸੀਂ ਉਹ ਤੁਸੀਂ ਵਾਰ-ਵਾਰ ਉੱਥੇ ਆ ਜਾਂਦੇ ਹੋ, ਪਰ ਮੇਰਾ ਸਵਾਲ ਜਿਹੜਾ ਤੁਸੀਂ ਉੱਧਰ ਨਹੀਂ ਆ, ਮੇਰਾ ਮੇਰਾ ਸਵਾਲ ਹੈ ਵੀ ਪੂਰੇ ਪੰਜਾਬ, ਮੇਰਾ ਸਵਾਲ ਹੈ ਵੀ ਕੀ ਕੀ ਭਗਵੰਤ ਨਹੀਂ ਨਹੀਂ ਮੈਂ ਕੀ ਤੁਸੀਂ ਚਲੋ ਮੰਨ ਲਈ ਤੁਹਾਡੀ ਗੱਲ, ਮੰਨ ਲਈ ਜੋ ਤੁਸੀਂ ਕਹਿ ਰਹੇ ਹੋ ਮੰਨ ਲਿਆ, ਕੀ ਉਸ ਨੂੰ ਲੈ ਕੇ ਉਹਦੇ ਖਿਲਾਫ ਕੋਈ ਚੀਜ਼ ਤੁਸੀਂ ਲੈ ਕੇ ਮਾਨ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਮਿਲੋਗੇ?
ਤੁਹਾਡੇ ਸਵਾਲ ਦਾ ਜਵਾਬ ਇਹੋ ਹੀ ਹੈ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਨੂੰ ਉਹੀ ਡੀਲ ਕਰਦਾ ਹੈ।
ਕੋਈ ਵੀ ਬੰਦਾ ਹੈ ਏ ਬੀ ਸੀ,
ਮੈਂ ਪੌੜੀਆਂ ਚੜ੍ਹਦਾ ਪਿਆ ਵਾਂ, ਕਾਫੀ ਪੌੜੀਆਂ ਚੜ੍ਹ ਗਿਆ ਵਾਂ, ਉਹ ਵੀ ਪੌੜੀ ਚੜ੍ਹਾਂਗਾ ਜਦੋਂ ਮੈਂ ਮਾਨਯੋਗ ਸੀ ਐਮ ਜਿਹੜੇ ਪੰਜਾਬ ਦੇ ਜਿਹੜੇ ਕਿ ਇਮਾਨਦਾਰ ਸ਼ਖਸ ਹੈ, ਜਿਨ੍ਹਾਂ ਨੂੰ ਮੈਂ ਸਲੂਟ ਕਰਦਾ ਦਿਲੋਂ, ਮੈਂ ਉਹਨਾਂ ਤੱਕ ਵੀ ਪਹੁੰਚਾਂਗਾ। ਉਹਨਾਂ ਨੂੰ ਦੱਸਾਂਗਾ ਵੀ ਜਦੋਂ ਕਾਂਗਰਸ ਸਰਕਾਰ ਸੀ, ਜੇ ਉਦੋਂ ਦਸ ਪੈਸੇ ਚੋਰੀ ਹੁੰਦੀ ਸੀ ਤੇ ਹੁਣ ਪੰਜਾਹ ਪੈਸੇ ਸ਼ੁਰੂ ਹੋ ਗਈ ਏ।
ਮਤਲਬ ਸਰਕਾਰ ਬਦਲੀ, ਸਿਸਟਮ ਉਹੀ।
ਸਿਸਟਮ ਉਸ ਤੋਂ ਵੀ ਬੱਤਰ ਹੋ ਗਿਆ ਹੈ, ਕਿਉਂਕਿ ਭਗਵੰਤ ਮਾਨ ਜੀ ਇੱਕ ਇਮਾਨਦਾਰ ਮੁੱਖ ਮੰਤਰੀ ਹੈ, ਮੈਂ ਉਹਨਾਂ ਦੀ ਇੱਜ਼ਤ ਕਰਦਾ ਵਾਂ, ਪਰ ਉਹਨਾਂ ਨੂੰ ਜਿਹੜੇ ਉਹਨਾਂ ਦੇ ਆਈਪੀਐਸ ਲੋਬੀ ਹੈ, ਜਿਹੜੀ ਆਈਏਐਸ ਲੋਬੀ ਹੈ, ਗੁੰਮਰਾਹ ਕਰ ਰਹੀ ਹੈ, ਗਲਤ ਗੁੰਮਰਾਹ ਕਰ ਰਹੀ ਹੈ, ਉਹਨਾਂ ਨੂੰ ਕੋਈ ਸਹੀ ਜਾਣਕਾਰੀ ਨਹੀਂ ਦੇ ਰਹੀ, ਲੁੱਟ ਖਸੁੱਟ ਉਸ ਤੋਂ ਵੱਧ ਹੋ ਰਹੀ ਹੈ।
ਚਲੋ ਚਲੋ, ਮਤਲਬ ਬਿਲਕੁਲ ਇਹਨਾਂ ਨੇ ਇੱਕ ਮੁੱਦਾ ਚੁੱਕਿਆ ਅੰਮ੍ਰਿਤਸਰ ਦਾ ਹੈ ਕਿ ਕਿਸ ਤਰ੍ਹਾਂ ਲੈਸ ਜਾਂਦੀ ਹੈ, ਮਿਲ ਕੇ ਖੇਡ ਚੱਲਦੀ ਹੈ, ਤੇ ਬਿਲਕੁਲ ਦੇਖੋ ਸੱਚ ਹੈ, ਇਹਨਾਂ ਕਿੰਨੂੰ ਜਿਹੜੇ ਠੇਕੇਦਾਰ ਇਹ ਕੰਮ 'ਚ ਪਏ ਹੈਗੇ ਨੇ ਉਹਨਾਂ ਨੂੰ ਕਮਿਸ਼ਨ ਦਾ ਖੇਡ ਹੈ ਹਰ। ਹਾਂ, ਕੁਝ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਵੀ ਅੰਮ੍ਰਿਤਸਰ ਵਿੱਚ ਚਾਹੇ ਉਹ ਇੰਪਰੂਵਮੈਂਟ ਟਰਸਟ ਹੈ, ਚਾਹੇ ਕਾਰਪੋਰੇਸ਼ਨ ਹੈ, ਉਹਦੀ ਅਸੀਂ ਆਰਟੀਆਂ ਪਾਈਆਂ, ਸਾਡੇ ਕੋਲ ਵੀ ਜਵਾਬ ਆਏ ਨੇ। ਅਸੀਂ ਕੋਈ
ਨਹੀਂ ਜੇ ਪਾਰਟੀ ਹੈ, ਜੇ ਮੰਨ ਲਓ ਤੁਸੀਂ ਆਰਟੀਆਈ ਕਿਸੇ ਅਫਸਰ ਦੇ ਖਿਲਾਫ ਪਾਈ ਹੈ, ਜਿਹੜੀ ਉਹਦੇ ਖਿਲਾਫ ਹੀ ਆਰਟੀਆਈ, ਉਹ ਤੁਹਾਨੂੰ ਜਵਾਬ ਕਿਉਂ ਦੇਗਾ?
ਅਫਸਰ ਜਵਾਬ ਨਹੀਂ ਦੇਗਾ, ਪਰ ਜਿਹੜੇ ਠੇਕੇਦਾਰ ਦੇ ਖਿਲਾਫ ਹੈ, ਹੁਣ ਰਾਜੀਵ ਬਾਂਸਲ ਨੇ ਵੀ ਜਵਾਬ ਤਾਂ ਦਿੱਤਾ ਹੀ ਹੈ, ਤਿੰਨ ਮਹੀਨੇ ਨਹੀਂ ਦਿੱਤਾ। ਜਦੋਂ ਅਸੀਂ ਦਬਾਅ ਬਣਾਇਆ ਤੇ ਇਹਨਾਂ ਤਿੰਨ ਮਹੀਨੇ ਤਾਂ ਰਾਜੀਵ ਬਾਂਸਲ ਵੀ ਚਲੋ ਉਹਨਾਂ ਨੇ ਆਪਣੀ ਕੁਰਸੀ ਦਾ ਬਚਾਣੀ ਨਾ ਐਂਡ ਤੇ, ਅਸੀਂ ਵੀ ਮਤਲਬ
ਅੱਛਾ ਸਾਹਿਬ, ਕਈ ਤੁਹਾਨੂੰ ਕਦੀ ਕਿਸੇ ਬੰਦੇ ਨੇ ਨਹੀਂ ਕਿਹਾ ਵੀ ਯਾਰ ਤੂੰ ਆਪਣਾ ਹਿੱਸਾ ਵੀ ਲੈ ਲੈ ਯਾਰ, ਚੁੱਪ ਕਰਕੇ ਵੀ ਬਹਿ ਜਾ, ਵੀ ਛੱਡ ਦੇ ਫੜ ਖੜਾ ਛੱਡ ਦੇ?
ਬਿਲਕੁਲ ਜੀ, ਮੇਰੇ ਕੋਲ ਬੜੇ ਬੜੇ ਸ਼ਹਿਜ਼ਾਦੇ ਆਏ ਆ, ਕੋਈ ਐਕਸੀਅਨ, ਕੋਈ ਵੱਡੇ ਵੱਡੇ ਅਫਸਰ ਆਏ ਆ, ਸਹਿਗਲ ਸਾਹਿਬ ਐਲੋ ਗਿਵ ਐਂਡ ਟੇਕ ਕਰੋ, ਤੁਸੀਂ ਆਪਣੀ ਜੇਬ ਗਰਮ ਕਰੋ, ਤੁਹਾ- ਤੁਸੀਂ ਕੀ ਲੈਣਾ ਹੈ, ਭ੍ਰਿਸ਼ਟਾਚਾਰੀ ਕਦੀ ਖਤਮ ਨਹੀਂ ਹੋ ਸਕਦੀ। ਪਰ ਮੈਨੂੰ ਕੀ ਲੋੜ ਹੈ ਬੇਈਮਾਨੀ ਦੀ ਕਮਾਉਣ ਦੀ, ਜਦੋਂ ਮੈਨੂੰ ਦਸਾਂ ਨੌਆਂ ਦੀ ਕਮਾਈ ਨਾਲ ਪਰਮਾਤਮਾ ਮੈਨੂੰ ਸੰਤੁਸ਼ਟੀ ਦੇ ਰਿਹਾ ਹੈ, ਤੇ ਮੈਨੂੰ ਕੀ ਲੋੜ ਹੈ? ਮੈਂ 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 ਖੁਸ਼ ਹਾਂ ਜਿੰਨੀ ਕੁ ਪਰਮਾਤਮਾ ਦਿੰਦਾ ਹੈ।
ਚਲੋ ਧੰਨਵਾਦ ਜੀ। ਜੇ ਇਹਨਾਂ ਨੇ ਪੈਸਾ ਨਹੀਂ ਕਿਸੇ ਨੂੰ ਕੋਲੋਂ ਲਿਆ ਜਾਂ ਇਹਨਾਂ ਨੂੰ ਆਫਰ ਵੀ ਹੁੰਦੀ ਤੇ ਨਹੀਂ ਲਿਆ, ਤੇ ਅਸੀਂ ਇਹਨਾਂ ਨੂੰ ਵੀ ਦੇਖੋ ਇਹਨਾਂ ਦੇ ਹੌਸਲੇ ਨੂੰ ਸਲਾਮ ਕਰਦੇ ਹਾਂ ਕਿ ਇਹੋ ਜਿਹੇ ਲੋਕ ਜੇ ਹੈਗੇ ਨੇ ਸਿਸਟਮ ਦੇ ਖਿਲਾਫ ਲੜ ਰਹੇ ਨੇ, ਸਿਸਟਮ ਦੇ ਖਿਲਾਫ ਖੜੇ ਹੁੰਦੇ ਨੇ, ਕਿਉਂਕਿ ਪੂਰਾ ਇੱਕ ਸਿਸਟਮ ਜਿਹੜਾ ਉਹ ਇੱਕ ਚੇਨ ਬਣੀ ਹੋਈ ਹੈ। ਜੇ ਤੁਸੀਂ ਉਹਦਾ ਹਿੱਸਾ ਨਹੀਂ ਬਣਦੇ ਤਾਂ ਤੁਸੀਂ ਬਾਹਰ ਕਰ ਦਿੱਤੇ ਜਾਂਦੇ ਹੋ। ਕਿਸ ਤਰ੍ਹਾਂ ਮਿਲ ਵੰਡ ਕੇ ਇਹ ਰਲ ਕੇ ਸਾਰਾ ਪੈਸਾ ਖਾਧਾ ਜਾਂਦਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਹਾਂ ਸਹਿਗਲ ਸਾਹਿਬ, ਆਪਾਂ ਖਤਮ ਕਰਾਂਗੇ ਹੁਣ।
ਮੈਂ ਇੱਕ ਲਾਸਟ ਗੱਲ ਕਹਿਣੀ ਚਾਹੁੰਦਾ ਵਾਂ, ਜਿਹੜੇ ਐਕੂਰੇਟ ਕੰਕਰੀਟ ਕੰਪਨੀ ਨੂੰ ਜਿੰਨੇ ਵੀ ਟੈਂਡਰ ਮਿਲੇ ਆ, ਉਹਦੀ ਇੱਕ ਨਿਸ਼ਪਕਸ਼ ਜਾਂਚ ਕਰਾਈ ਜਾਵੇ, ਚਾਹੇ ਉਹ ਇੰਪਰੂਵਮੈਂਟ ਟਰਸਟ ਦੇ ਆ, ਚਾਹੇ ਉਹ ਕਾਰਪੋਰੇਸ਼ਨ ਦੇ ਆ। ਤੇ ਬੜੇ
ਤੁਸੀਂ ਤੁਸੀਂ ਕੰਪਲੇਨ ਕਰਦੇ ਹੋ ਜੀ ਕਿ ਮਾਨ ਸਾਹਿਬ ਦੀ ਜਾਂਚ ਕਰਾਈ ਜਾਵੇ ਇਹਦੀ, ਜਾਂ ਇੱਕ ਜਿੱਥੇ ਵੀ ਜਿੱਥੇ ਵੀ ਤੁਸੀਂ ਕਰਨਾ ਚਾਹੋ?
ਮੈਂ ਮਾਨ ਸਾਹਿਬ ਨੂੰ ਜਲਦੀ ਕੰਪਲੇਂਟ ਕਰਾਂਗਾ ਵੀ ਜਿਹੜੇ ਐਕੂਰੇਟ ਕੰਕਰੀਟ ਕੰਪਨੀ ਪਲੱਸ ਹੋਰ ਜਿਨ੍ਹਾਂ ਨੂੰ ਵੀ ਡੇਢ ਪਰਸੈਂਟ ਲੈਸ ਤੇ ਕੰਮ ਦਿੱਤੇ ਗਿਆ, ਕੋਈ ਐਕੂਰੇਟ ਕੰਕਰੀਟ ਮੇਰੀ ਨਹੀਂ ਹੈਗੀ, ਟਾਰਗੇਟ ਨਹੀਂ ਹੈਗੀ, ਉਸ ਤੋਂ ਇਲਾਵਾ ਜਿਨ੍ਹਾਂ ਨੂੰ ਵੀ ਇਹ ਡੇਢ ਪਰਸੈਂਟ ਜਾਂ ਇੱਕ ਪਰਸੈਂਟ ਟੈਂਡਰ ਦਿੱਤੇ ਗਏ ਆ, ਉਹਦੇ ਤੇ ਇੱਕ ਸਿੱਟ ਪਾਈ ਜਾਵੇ ਤੇ ਵੇਖਿਆ ਜਾਵੇ ਵੀ ਇਹਦੇ 'ਚ ਕੀ ਕਮੀਆਂ, ਕਿਉਂ ਇਹਨਾਂ ਨੂੰ ਦਿੱਤੇ ਜਾਂਦੇ ਆ।
ਰੰਜਿਸ਼ ਨਹੀਂ ਹੈ। ਨਹੀਂ ਨਹੀਂ, ਸਵਾਲ ਤੇ ਸਭ ਤੋਂ ਵੱਡਾ ਹੈ, ਬਿਲਕੁਲ ਠੀਕ ਗੱਲ ਹੈ ਇਹਨਾਂ ਦੀ ਵੀ ਆਖਰਕਾਰ ਕੀ ਕਾਰਨ ਹੈ ਵੀ ਕਿਸੇ ਨੂੰ ਡੇਢ ਪਰਸੈਂਟ ਜਾਂ ਦੋ ਪਰਸੈਂਟ ਤੇ ਕੰਮ ਜਿਹੜੇ ਆ, ਜਦ ਕਿ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਵੀਹ ਵੀਹ ਪਰਸੈਂਟ ਪੱਚੀ ਪੱਚੀ ਪਰਸੈਂਟ ਲੈਸ ਤੇ ਕੰਮ ਕਰਨ ਨੂੰ ਤਿਆਰ ਹੈ।
ਜਦੋਂ ਲੈਸ ਵੀਹ ਪਰਸੈਂਟ ਜਾਂਦੀ ਵੀ ਤੀਹ ਪਰਸੈਂਟ ਜਾ ਰਹੀ।
ਤੇ ਨਾਲੇ ਸਭ ਤੋਂ ਵੱਡਾ ਸਵਾਲ ਜਿਹੜਾ ਹੈ ਕਿ ਵੇਖਣ ਦੀ ਹੈ ਵੀ ਜਿਹੜਾ ਪੈਸਾ ਸਰਕਾਰ ਡਿਵੈਲਪਮੈਂਟ ਲਈ ਭੇਜ ਰਹੀ ਹੈ, ਕਿਤੇ ਹਜੇ ਵੀ ਉਸ ਤਰ੍ਹਾਂ ਤਾਂ ਨਹੀਂ ਚੱਲ ਰਿਹਾ ਜਦੋਂ ਸਵਰਗੀ ਪ੍ਰਧਾਨ ਮੰਤਰੀ ਜਿਹੜੇ ਰਾਜੀਵ ਗਾਂਧੀ ਨੇ ਉਹਨਾਂ ਨੇ ਆਖਿਆ ਸੀਗਾ ਉੱਤੋਂ ਮੈਂ ਰੁਪਈਆ ਭੇਜਦਾ ਥੱਲੇ ਪੰਦਰਾਂ ਪੈਸੇ ਪਹੁੰਚਦੇ, ਕਿਤੇ ਇਦਾਂ ਤੇ ਨਹੀਂ ਉੱਤੋਂ ਤਾਂ ਦਸ ਕਰੋੜ ਜਾਰੀ ਹੋ ਜਾਂਦਾ ਵੀ ਥੱਲੇ ਕਰੋੜ ਵੀ ਨਾ ਲੱਗਦਾ ਹੋਵੇ, ਤੇ ਫਿਰ ਤਾਂ ਗਲੀਆਂ ਨਾਲੀਆਂ 'ਚ ਹੀ ਰਵਾਂਗੇ। ਰੱਬ ਹੀ ਰਾਖਾ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗੇ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਅੰਮ੍ਰਿਤਸਰ ਤੋਂ dee4unews ਲਈ ਦੀਪਕ ਭੰਡਾਰੀ ਦੀ ਖਾਸ ਰਿਪੋਰਟ।